ਜੀ ਦੋਸਤੋ, ਆਪਾਂ ਤੁਹਾਡੇ ਕੋਲੇ ਲੈ ਕੇ ਆਏ ਆ ਟਰਾਲੀ। ਇੱਧਰ ਬਾਈ ਨਾਲ ਕਰਦੇ ਆ ਗੱਲਬਾਤ। ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਇਹ ਕਾਇ ਫੁੱਟੀ ਆ ਟਰਾਲੀ ਇਹ?
11 6.5 ਹੈ ਜੀ।
11 6.5?
ਹਾਂਜੀ, ਭਵਾਨੀਗੜ੍ਹ ਦੀ ਬਣੀ ਹੋਈ ਹੈ।
ਠੀਕ ਹੈ ਜੀ, ਭਵਾਨੀਗੜ੍ਹ ਦੀ ਬਣੀ ਹੋਈ ਹੈ ਜੀ। 11 6.5 ਟਰਾਲੀ ਹੈ ਜੀ, ਦੇਖ ਸਕਦੇ ਹੋ ਚਾਰ ਚੁਫੇਰਿਓਂ। ਤੇ ਇਹਦੀ ਬਾੜ ਦੀ ਗੱਲ ਕਰੀਏ ਬਾਈ, ਕਿੰਨੀ ਉੱਚੀ ਹੈ ਇਹ?
2.25 ਜੀ, ਆਮ ਜਿੰਨੀ ਹੁੰਦੀ।
2.25, ਠੀਕ ਹੈ, 2.25 ਬਾੜ ਹੈ ਜੀ, ਦੇਖ ਸਕਦੇ ਹੋ। ਤੇ ਬੈੱਡ ਦੀ ਗੱਲ ਕਰੀਏ ਜੀ?
4.25 ਫੁੱਟ ਬੈੱਡ।
4.25 ਫੁੱਟ ਬੈੱਡ ਹੈਗਾ ਜੀ, ਦੇਖ ਸਕਦੇ ਹੋ। ਤੇ ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਤੇ ਪੂਰੇ ਹੈਵੀ ਚ ਬਣੀ ਆ ਬਾਈ, ਹਲਕੀ ਜੀ ਤਾਂ ਨਹੀਂ?
ਹੈਵੀ ਮਾਲ ਚ ਬਣੀ ਹੈ। ਨਾ ਨਾ, ਪੂਰੀ ਹੈਵੀ।
ਠੀਕ ਹੈ, ਤੇ ਟਾਇਰ ਟੂਰ ਕਿਵੇਂ ਹੈ, ਬੇਦਾਗ ਹੈਗੇ?
ਬੇਦਾਗ ਜੀ, ਕਿੱਲ ਦਾ ਨਿਸ਼ਾਨ ਹੋ ਸਕਦਾ।
ਠੀਕ ਹੈ, ਕਿੱਲ ਮੇਖ ਦਾ ਕੋਈ ਨਿਸ਼ਾਨ ਹੋ ਸਕਦਾ, ਬੇਦਾਗ ਟਾਇਰ ਆ ਬਾਈ ਕਹਿੰਦਾ, ਦੇਖ ਸਕਦੇ ਹੋ ਜੀ। ਤੇ ਵਿੱਚੋਂ ਦੇਖ ਸਕਦੇ ਹੋ, ਕੋਈ ਟਾਕੀ ਵਗੈਰਾ ਚੈੱਕ ਕਰ ਸਕਦੇ ਹੋ। ਆਹ ਕਿਵੇਂ ਇਹਦੇ ਉੱਤੇ ਆ ਪੱਤੀਆਂ ਜੀਆਂ ਬਾਈ?
ਆਲੂਆਂ ਤੇ ਚੱਲਦੀ ਦੀ ਟਰਾਲੀ, ਟਰੈਕਟਰ ਚਾੜ੍ਹਦੇ ਫਿਰ ਇਹ ਬਕਸੇ ਨਹੀਂ ਵਿੰਗੇ ਹੁੰਦੇ।
ਠੀਕ ਆ, ਆਲੂਆਂ ਤੇ ਚੱਲਦੀ ਕਰਕੇ ਬਾਈ ਕਹਿੰਦਾ ਇਹ ਬਕਸੇ ਨਹੀਂ ਵਿੰਗੇ ਹੁੰਦੇ, ਤਾਂ ਇਹ ਪੱਤੀਆਂ ਜੀਆਂ ਲਵਾਈਆਂ।
ਟਰੈਕਟਰ ਚਾੜ੍ਹਦੇ ਨਾ ਵਿੱਚ ਖਾਲੀ ਆਉਂਦੀ ਚ।
ਆਉਂਦੀ ਚ ਖਾਲੀ ਟਰੈਕਟਰ ਚਾੜ੍ਹਦੇ ਆ ਬਾਈ ਕਹਿੰਦਾ, ਤਾਂ ਕਰਕੇ ਉਹ ਕਰਿਆਗਾ। ਕਿਤੇ ਕੋਈ ਟਾਕੀ ਵਗੈਰਾ ਨਹੀਂ ਹੈਗੀ, ਦੇਖ ਸਕਦੇ ਹੋ ਜੀ। ਹਿੱਸਾ 4 ਇੰਚੀ ਆ ਬਾਈ?
3.75 ਜੀ।
3.75 ਇੰਚੀ ਹਿੱਸਾ ਗਾ ਜੀ, ਦੇਖ ਸਕਦੇ ਹੋ। ਲਿਫਟ ਵਾਲਾ ਟਰਾਲਾ ਗਾ, ਦੇਖ ਸਕਦੇ ਹੋ ਜੀ। 11 6.5। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਵੀਰੇ, ਊਂ 1.60 ਹੈ ਰੇਟ ਤਾਂ।
ਹਾਂ।
1.55 ਦਾ ਦੇਣਾ ਆਪਾਂ ਟਰਾਲਾ।
1.55 ਦਾ ਦੇਣਾ ਹੈ। ਤੇ ਨਾਮ ਕੀ ਹੈ ਜੀ ਆਪਣਾ?
ਅਰਜਿੰਦਰ ਸਿੰਘ ਹੈ।
ਤੇ ਪਿੰਡ ਜੀ?
ਭੁੱਲਰੇੜੀ।
ਭੁੱਲ। ਤੇ ਮੋਬਾਈਲ ਨੰਬਰ ਜੀ ਆਪਣਾ?
94643।
ਹਾਂਜੀ।
42160।
ਤੇ ਬਾਕੀ ਸਿਰੇ ਇਹਦੇ ਕੋਈ ਵੇਟ ਬੂਟ ਦਾ ਪਤਾ ਬਾਈ ਕਿੰਨਾ ਕੁ ਹੈਗਾ?
ਵੇਟ ਦਾ ਜੀ ਇਹਦਾ 21-22 ਕੁਇੰਟਲ ਹੋਊਗਾ, ਵੀ ਪਹਿਲਾਂ ਵੇਟ ਕਰ ਲਵੇ ਅਗਲਾ ਭਾਵੇਂ ਆ ਕੇ।
ਠੀਕ ਹੈ, 21-22 ਕੁਇੰਟਲ ਵੇਟ ਹੋਊਗਾ ਬਾਈ ਕਹਿੰਦਾ, ਦੇਖ ਸਕਦੇ ਹੋ। ਚਾਹੇ ਵੇਟ ਕਰ ਲੇ ਪਹਿਲਾਂ ਆ ਕੇ ਕਹਿੰਦਾ, ਫੇਰ ਰੇਟ ਲਾ ਦੇ।
ਬਾਕੀ ਕਨੈਕਟ ਕਰ ਲਿਆ ਅਗਲਾ ਫੋਨ ਤੇ, ਮੈਂ ਵੇਟ ਕਰਕੇ ਜਮਾ ਰਸੀਦ ਦਿਖਾ ਦੂੰਗਾ।
ਠੀਕ ਹੈ, ਬਾਈ ਕਹਿੰਦਾ ਵੇਟ ਦੀ ਰਸੀਦ ਵੀ ਦਿਖਾ ਦੂੰਗਾ ਅਗਲੇ ਨੂੰ।
ਪਹਿਲਾਂ ਵੇਟ ਕਰ ਲੂੰਗਾ।
ਹਾਂ ਵੀ ਵੇਟ ਕਰਕੇ ਬਾਈ ਕਹਿੰਦਾ ਰਸੀਦ ਦਿਖਾ ਦੂੰਗਾ ਬਾਈ ਨਾਲ।
ਜੇ ਕਿਸੇ ਦੇ ਫਿੱਟ ਹੋਈ।
ਜੇ ਕਿਸੇ ਦੇ ਫਿੱਟ ਹੋਈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਟਰਾਲੀ ਤੇ ਫੋਨ ਕਰਕੇ ਆਇਓ ਜੀ। ਐਵੇਂ ਬਾਈ ਕਹਿੰਦਾ ਇਹਦਾ ਕੋਈ ਅਸਰ ਨਹੀਂ, ਘਰੇਲੂ ਟਰਾਲੀ ਹੈ ਜ਼ਿਮੀਂਦਾਰਾ ਜੀ। ਜੇ ਕਿਸੇ ਵੀਰ ਨੇ ਟਰਾਲੀ ਲੈਣੀ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।